ਅਹਿਮ ਖਬਰ, ਪੰਜਾਬ ਦੇ ਵਿੱਚ ਉਮੀਦਵਾਰਾਂ ਦੀ ਸੂਚੀ ਭਾਜਪਾ ਨੇ ਜਾਰੀ ਕਰ ਦਿੱਤੀ ਹੈ। ਜੀ ਹਾਂ, ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਦੇ ਲਈ ਭਾਜਪਾ ਨੇ ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ ਹੈ। ਬੀਤੇ ਦਿਨੀ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਐਮਪੀ ਜੋ ਭਾਜਪਾ ਵਿੱਚ ਸ਼ਾਮਲ ਹੋ ਗਏ ਸਨ ਸੁਸ਼ੀਲ ਰਿੰਕੂ, ਉਹਨਾਂ ਨੂੰ ਜਲੰਧਰ ਤੋਂ ਟਿਕਟ ਦੇ ਦਿੱਤੀ ਗਈ ਹੈ। 6 ਹੋਰ ਨਾਮਾਂ ਦਾ ਐਲਾਨ ਇੱਥੇ ਭਾਜਪਾ ਨੇ ਕਰ ਦਿੱਤਾ ਹੈ। ਫਿਲਹਾਲ ਸਭ ਤੋਂ ਵੱਡੀ ਜਾਣਕਾਰੀ ਤੁਹਾਡੀ ਸਕਰੀਨ ਤੇ ਸਾਂਝੀ ਕਰ ਰਿਹਾ, ਅੱਜ ਤਿੰਨ ਸੂਬਿਆਂ ਦੀ ਲਿਸਟ ਭਾਜਪਾ ਵੱਲੋਂ ਦੇਰ ਸ਼ਾਮ ਜਾਰੀ ਕੀਤੀ ਜਾਂਦੀ ਹੈ, ਜਿਸ ਵਿੱਚ ਪੱਛਮੀ ਬੰਗਾਲ, ਪੰਜਾਬ, ਉੜੀਸਾ ਦੇ ਉਮੀਦਵਾਰਾਂ ਦਾ ਐਲਾਨ ਕੀਤਾ ਗਿਆ। ਫਿਲਹਾਲ ਪੰਜਾਬ ਦੇ ਵਿੱਚ ਕਿਸ ਨੂੰ ਕਿਸ ਨੂੰ ਟਿਕਟ ਮਿਲੀ ਹੈ, ਕਿਸ ਕਿਸ ਨੇ ਫਿਲਹਾਲ ਜੋ ਕਹਿ ਸਕਦੇ ਹੋ ਦਾਅਵੇ ਜਤਾਏ ਸਨ ਜਾਂ ਦਾਅਵੇਦਾਰ ਕੌਣ ਹੋਵੇਗਾ, ਕਿਹੜੇ ਹਲਕੇ ਤੋਂ, ਇਹ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਦਿੰਦੇ ਹਾਂ। ਫਿਲਹਾਲ ਦੱਸਦੇ ਕਿ ਗੁਰਦਾਸਪੁਰ ਤੋਂ, ਜਿੱਥੋਂ ਪਿਛਲੀ ਵਾਰ ਧਰਮਿੰਦਰ ਦਿਓਲ ਟਿਕਟ ਤੇ ਲੈ ਕੇ ਕਹਿ ਸਕਦੇ ਹੋ ਉਮੀਦਵਾਰ ਬਣੇ ਸਨ, ਉੱਥੇ ਐਮਪੀ ਵੀ ਰਹੇ, ਲੋਕਾਂ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਿਆ। ਇਸ ਵਾਰ ਉੱਥੋਂ ਦਿਨੇਸ਼ ਕੁਮਾਰ ਬੱਬੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇਸ ਤੋਂ ਬਾਅਦ ਗੱਲ ਕਰ ਲੈਂਦੇ ਅੰਮ੍ਰਿਤਸਰ ਦੀ, ਤਾਂ ਅੰਮ੍ਰਿਤਸਰ ਤੋਂ ਇੱਥੇ ਸਾਬਕਾ ਡਿਪਲੋਮੈਟ ਤਰਨਜੀਤ ਸਿੰਘ ਸੰਧੂ ਨੂੰ ਉਤਾਰਿਆ ਗਿਆ ਚੋਣ ਮੈਦਾਨ ਦੇ ਵਿੱਚ। ਉੱਥੇ ਜਲੰਧਰ ਦੇ ਵਿੱਚ ਜੋ ਕਿ ਰਿਜ਼ਰਵ ਸੀਟ ਹੈ, ਇਸ ਜਲੰਧਰ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਨੂੰ ਭਾਜਪਾ ਨੇ ਚੋਣ ਮੈਦਾਨ ਦੇ ਵਿੱਚ ਨਿਤਾਰ ਦਿੱਤਾ। ਟਿਕਟ ਸੁਸ਼ੀਲ ਕੁਮਾਰ ਰਿੰਕੂ ਨੂੰ ਦੇ ਦਿੱਤੀ ਹੈ ਭਾਜਪਾ ਨੇ। ਉੱਥੇ ਫਰੀਦਕੋਟ ਦੀ ਗੱਲ ਕਰ ਲੈਂਦੇ ਹਾਂ, ਤਾਂ ਫਰੀਦਕੋਟ ਦੇ ਵਿੱਚ ਇੱਥੇ ਕਹਿ ਸਕਦੇ ਹੋ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਸਨ ਜਿਸ ਉਮੀਦਵਾਰ ਦੇ ਲਈ, ਉਹ ਨਾਮ ਸੀ ਹੰਸਰਾਜ ਹੰਸ। ਹੰਸਰਾਜ ਹੰਸ ਨੂੰ ਫਰੀਦਕੋਟ ਤੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਹੰਸਰਾਜ ਹੰਸ ਫਰੀਦਕੋਟ ਤੋਂ ਟੱਕਰ ਦਿੰਦੇ ਨਜ਼ਰ ਆਉਣਗੇ ਉੱਥੋਂ ਦੇ ਉਮੀਦਵਾਰਾਂ ਨੂੰ। ਫਿਲਹਾਲ ਦੱਸਿਆ ਜਾਂਦਾ ਹੈ ਕਿ ਲੁਧਿਆਣਾ ਦੇ ਵਿੱਚ, ਲੁਧਿਆਣਾ ਤੋਂ ਵੀ ਕਾਂਗਰਸ ਤੋਂ ਜੋ ਐਮਪੀ ਸਨ ਰਵਨੀਤ ਸਿੰਘ ਬਿੱਟੂ, ਉਹ ਬੀਤੇ ਦਿਨੀ ਭਾਜਪਾ ਸ਼ਾਮਲ ਹੋਏ ਤੇ ਬਿੱਟੂ ਨੂੰ ਇੱਕ ਵਾਰ ਫਿਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ। ਫਿਲਹਾਲ ਇਸੇ ਵਿਚਕਾਰ ਪਟਿਆਲਾ ਤੋਂ, ਪਟਿਆਲਾ ਦੀ ਬੇਹੱਦ ਹੌਟ ਸੀਟ ਰਹੀ ਹੈ, ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੂੰ ਇੱਥੇ ਟਿਕਟ ਦਿੱਤੀ ਗਈ ਹੈ, ਪਰ ਸ਼੍ਰੀਮਤੀ ਪਰਨੀਤ ਕੌਰ ਨੂੰ ਟਿਕਟ ਦਿੱਤੇ ਜਾਣ ਦੀ ਜੋ ਖਬਰ ਸਾਹਮਣੇ ਆ ਰਹੀ ਹੈ। 6 ਨਾਮ ਉਹ ਨੇ ਜੋ ਟਿਕਟਾਂ ਦਾ ਐਲਾਨ ਭਾਜਪਾ ਦੇ ਵੱਲੋਂ ਕਰ ਦਿੱਤਾ ਗਿਆ। ਫਿਲਹਾਲ ਸਭ ਤੋਂ ਵੱਡੀ ਜਾਣਕਾਰੀ ਕਹੀ ਜਾ ਸਕਦੀ ਹੈ ਜੋ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਭਾਜਪਾ ਨੇ ਅੱਜ ਇਹ ਨਾਮਾਂ ਦਾ ਐਲਾਨ ਅਜਿਹੇ ਸਮੇਂ ਦੇ ਵਿੱਚ ਕੀਤਾ ਹੈ ਜਦੋਂ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਭਾਜਪਾ ਦੇ ਜਾਂ ਕਹਿ ਸਕਦੇ ਹੋ ਉਮੀਦਵਾਰਾਂ ਨੂੰ ਲੈ ਕੇ ਦੇ ਪੰਜਾਬ ਭਰ ਦੇ ਵਿੱਚ ਲਾਈਆਂ ਜਾ ਰਹੀਆਂ ਸਨ ਕਿ ਪੰਜਾਬ 'ਚ ਕਿਸੇ ਨੂੰ ਟਿਕਟ ਕਿੱਥੇ ਕਿੱਥੇ ਦਿੱਤੀ ਜਾ ਸਕਦੀ ਹੈ। ਪਰ ਇਸੇ ਵਿਚਾਲੇ ਇਹਨਾਂ ਸੀਟਾਂ ਦੇ ਉੱਤੇ ਹੋਰ ਗੱਲਬਾਤ ਕਰ ਲੈਂਦੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਜਤਿੰਦਰ ਖਹਿਰਾ ਮੌਜੂਦ ਨੇ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਜੋ ਜੋ ਟਿਕਟਾਂ ਦਿੱਤੀਆਂ ਗਈਆਂ ਨੇ ਉਹਨਾਂ ਟਿਕਟਾਂ ਬਾਰੇ ਗੱਲ ਕਰ ਲਈਏ। ਤੇ ਖਹਿਰਾ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਗੁਰਦਾਸਪੁਰ ਦੀ। ਦਿਨੇਸ਼ ਕੁਮਾਰ ਬੱਬੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਧਰਮਿੰਦਰ ਨੂੰ ਦੀ ਟਿਕਟ ਕੱਟੀ ਨਜ਼ਰ ਆ ਰਹੀ ਹੈ।
ਧਰਮਿੰਦਰ ਫੈਮਿਲੀ ਦੀ ਟਿਕਟ ਕੱਟੀ ਨਜ਼ਰ ਆ ਰਹੀ ਹੈ ਔਰ ਇਹ ਪਹਿਲ ਸੁਭਾਵਿਕ ਹੈ, ਕਿਉਂਕਿ ਤੁਸੀਂ ਦੇਖੋ ਵੀ BJP ਨੂੰ ਜਿੰਨਾ ਘਾਟਾ ਉਸ ਸੀਟ ਤੋਂ ਹੋਇਆ, ਗਿਣੀਆਂ ਚੁਣੀਆਂ ਸੀਟਾਂ ਸੀ ਜਿਹਨੂੰ ਆਪਾਂ ਲੈ ਕੇ ਹੁਸ਼ਿਆਰਪੁਰ ਤੇ ਗੁਰਦਾਸਪੁਰ, ਇਹ ਉਹੋ ਜਿਹੀ ਸੀਟ ਸੀਗੀ ਜਿਹਨੂੰ ਆਪਾਂ ਕਹਿੰਦੇ ਆ ਵੀ ਕਦੇ BJP ਦੇ ਹੱਥੋਂ ਖਿਸਕਦੀ ਨਜ਼ਰ ਨਹੀਂ ਸੀ ਆਉਂਦੀ। ਪਰ ਪਿਛਲੀ ਵਾਰ ਜਦੋਂ ਸੰਨੀ ਦਿਓਲ ਦੀ ਪਾਰੀ ਸੀਗੀ ਤੇ ਉਹ ਸੀਟ ਖਿਸਕਦੀ ਨਜ਼ਰ ਆਈ ਸੀਗੀ। ਪਰ ਇਸ ਵਾਰ ਡਿਸੀਜਨ ਸੋਹਣਾ ਆ, ਕਿਉਂਕਿ ਦਿਨੇਸ਼ ਬੱਬੂ ਜਿਹੜੇ ਨੇ ਉਹ ਪਿਛਲੇ ਵਾਰ ਬੜੇ ਨਾਰਾਜ਼ ਚੱਲਦੇ ਸੀਗੇ। ਉਹਨਾਂ ਦੀਆਂ ਫੋਟੋਜ਼ ਜਿਹੜੀਆਂ ਨੇ, ਕਿਉਂਕਿ ਉਹ PM Narendra Modi ਦੇ ਬਹੁਤ ਕਰੀਬੀ ਦੱਸੇ ਜਾ ਰਹੇ ਨੇ ਔਰ ਬਹੁਤ ਟਕਸਾਲੀ ਆ, ਸੋ ਇਸ ਕਰਕੇ ਇੱਕ ਚੰਗਾ ਦਾਅ ਕਹਿ ਲਈਏ ਕਿ ਖੇਡਿਆ ਆ। ਹਾਲਾਂਕਿ ਅਸੀਂ ਸੋਚਦੇ ਸੀ ਫਤਿਹ ਜੰਗ ਬਾਜਵਾ ਜਿਹੜੇ ਉੱਥੋਂ ਨਾਮ ਹੋਣਗੇ, ਕਿਉਂਕਿ ਅੱਡੀ ਚੋਟੀ ਦਾ ਜ਼ੋਰ ਲਾਉਂਦੇ ਨਜ਼ਰ ਆਏ ਸੀਗੇ, ਪਰ ਫਤਿਹ ਜੰਗ ਬਾਜਵਾ ਨਹੀਂ, ਦਿਨੇਸ਼ ਬੱਬੂ ਜਿਹੜੇ ਨੇ ਉਹਨਾਂ ਨੂੰ ਪਾਰਟੀ ਨੇ ਚੁਣਿਆ ਆ।
पार्टी की सदस्यता ग्रहण कराएं।
ਔਰ ਇੱਕ ਤਰੀਕੇ ਨਾਲ ਮੈਨੂੰ ਲੱਗਦਾ ਕਿ ਵਾਈਸ ਡਿਸੀਜਨ ਵੀ ਆ ਜਦੋਂ ਪਾਰਟੀ ਦਾ, ਕਿਉਂਕਿ ਆਪਾਂ BJP ਨੂੰ ਇਸ ਲਈ ਜਾਣਦੇ ਕਿਉਂਕਿ ਇਹਨਾਂ ਦਾ ਸੰਘ ਬੜਾ ਮਜ਼ਬੂਤ ਹੈ, ਮੰਡਲ ਦੇ ਹਿਸਾਬ ਦੇ ਨਾਲ ਇਹਨਾਂ ਦੀ ਮੈਨੇਜਮੈਂਟ ਚੱਲਦੀ ਆ। ਸੋ ਇਸ ਸਾਰੇ ਦੇ ਵਿੱਚ ਜਦੋਂ ਕੋਈ ਕੈਂਡੀਡੇਟ ਉਤਾਰਨਾ ਹੈ ਤੇ ਉਹ ਕੈਂਡੀਡੇਟ ਦਾ ਬੈਕਗ੍ਰਾਉਂਡ, ਕੈਂਡੀਡੇਟ ਨੂੰ ਦੇਖ ਕੇ ਦਿਨੇਸ਼ ਬੱਬੂ ਜਿਹੜਾ ਗੁਰਦਾਸਪੁਰ ਤੋਂ ਹੈ, ਮੈਨੂੰ ਲੱਗਦਾ ਕਿ ਇੱਕ ਠੀਕ ਸੁਰੱਖਿਅਤ ਕੈਂਡੀਡੇਟ ਹੈ, ਕਿਉਂਕਿ ਲੋਕਲ ਬੰਦਾ ਮੰਗਦੇ ਆ, ਉਹ ਬੰਦਾ ਜਿਹਨੇ ਉੱਧਰ ਕੰਮ ਵੀ ਕੀਤਾ ਹੋਵੇ। ਸੋ ਸੈਲੀਬ੍ਰਿਟੀ ਫੈਕਟਰ, ਸੈਲੀਬ੍ਰਿਟੀ ਚਾਮ ਦੀ ਆਪਾਂ ਗੱਲ ਕਰਦੇ ਸੀ ਕਿ ਸੈਲੀਬ੍ਰਿਟੀ ਚਾਮ ਚੱਲੂਗਾ ਕਿ ਨਹੀਂ, ਪਤਾ ਲੱਗ ਗਿਆ ਵੀ ਨਹੀਂ, ਗੁਰਦਾਸਪੁਰ ਇਸ ਵਾਰ ਸੈਲੀਬ੍ਰਿਟੀ ਚਾਮ ਨਹੀਂ ਚੱਲਣਾ ਹੈਗਾ। ਤੇ ਨਾਲ ਦੀ ਨਾਲ ਜੇ ਆਪਾਂ ਗੱਲ ਕਰੀਏ ਅਰੁਣ ਜੀ, ਉਧਰ ਆਮ ਆਦਮੀ ਪਾਰਟੀ ਤਾਂ ਸੈਲੀਬ੍ਰਿਟੀ ਤੇ ਸੈਲੀਬ੍ਰਿਟੀ ਲਿਆਈ ਜਾ ਰਹੀ ਆ, ਇੱਧਰ ਆਮ BJP ਦੀ ਗੱਲ ਕਰੀਏ ਤੇ ਉਹਨਾਂ ਨੇ ਇਹ ਕਲੀਅਰ ਕਰ ਦਿੱਤਾ ਵੀ ਜਿਹੜਾ ਅਸੀਂ ਲਾਸ ਜਿਹੜਾ ਉਹਨਾਂ ਨੂੰ ਹੋਇਆ ਸੀਗਾ, ਜਿਹੜਾ ਘਾਟਾ ਪਿਆ ਸੀ ਸੰਨੀ ਦਿਓਲ ਦੇ ਨਾਲ, ਉਹਦੀ ਭਰਪਾਈ ਤੇ ਆਇਆ। ਹੁਣ ਹਾਲਾਂਕਿ ਸੈਲੀਬ੍ਰਿਟੀ ਦੀ ਗੱਲ ਕਰੀਏ ਤਾਂ ਹਾਂ
ਪਰ ਇੱਥੇ ਮੈਂ ਉਹੀ ਗੱਲ ਕਰਾਂਗਾ, ਸੈਲੀਬ੍ਰਿਟੀ ਦੀ ਗੱਲ ਕਰੀਏ ਤੇ ਹੰਸਰਾਜ ਹੰਸ ਦਾ ਜ਼ਿਕਰ ਜ਼ਰੂਰ ਆਉਂਦਾ। ਫਰੀਦਕੋਟ ਤੋਂ ਹੰਸਰਾਜ ਹੰਸ ਨੂੰ ਟਿਕਟ ਦਿੱਤੀ ਗਿਆ।
ਦੇਖੋ, ਉਹ ਮੁਹੰਮਦ ਸਦੀਕ ਹੁਣਾਂ ਵਾਲੀ ਲੇਨ ਚ ਆਪਾਂ ਨੂੰ ਕਹਿ ਲਈਏ ਵੀ ਹੈਗਾ, ਉਹ ਜਿਹੜੀ ਹੈ ਨਾ ਉਧਰ ਵਾਲੇ ਏਰੀਆ ਦੇ ਖਿੱਤੇ ਦੇ ਵਿੱਚ ਨਾ, ਮਾਲਵੇ ਵਾਲੇ ਦੇ ਵਿੱਚ ਉਹ ਸੀਟ ਫਰੈਸ਼ ਆ, ਇਦਾਂ ਦਾ ਫੇਸ ਕਦੇ ਨਹੀਂ ਮਿਲਿਆ।
ਜੀ
ਹਾਲਾਂਕਿ ਆਪਾਂ ਕਹਿ ਲਈਏ ਵੀ ਜਿਹੜੇ ਚਰਚੇ ਸੀਗੇ ਉਹ ਕਹਿੰਦੇ ਸੀ ਹੁਸ਼ਿਆਰਪੁਰ ਤੋਂ ਜਾਂ ਜਲੰਧਰ ਤੋਂ। ਜਲੰਧਰ ਦਾ ਸਾਨੂੰ ਪਹਿਲਾਂ ਫੋਰ ਸ਼ੋਰ ਸ਼ੋਟ ਸੀਗਾ ਵੀ ਹੰਸਰਾਜ ਹੰਸ ਜਲੰਧਰ ਤੋਂ ਨਹੀਂ ਉਤਾਰਿਆ ਜਾ ਸਕਦਾ ਇਹਨਾਂ ਨੂੰ, ਕਿਉਂਕਿ ਉਹ ਪਹਿਲੀਆਂ ਪਾਰੀਆਂ ਦਾ ਜਿਹੜਾ ਪਹਿਲਾਂ ਇੱਕ ਇਤਿਹਾਸ ਰਿਹਾ ਆ, ਉਸ ਹਿਸਾਬ ਦੇ ਨਾਲ ਨਹੀਂ ਉਤਾਰਿਆ ਜਾ ਸਕਦਾ।
ਜੀ।
ਪਰ ਫਰੀਦਕੋਟ ਤੋਂ ਜਿਹੜਾ ਆ ਹੰਸਰਾਜ ਹੰਸ ਮੈਨੂੰ
ਪਰ ਖੈਰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਦਿੱਲੀ ਤੋਂ ਟਿਕਟ ਕੱਟੀ ਗਈ? ਹੰਸਰਾਜ ਹੰਸ ਨਾਰਾਜ਼ ਚੱਲੇ ਆ ਰਹੇ ਸੀ, ਖਬਰਾਂ ਆਉਂਦੀਆਂ ਸੀ ਕਿ ਆਪ 'ਚ ਜਾ ਸਕਦੇ ਨੇ। ਕੱਲ੍ਹ ਖਬਰ ਆਉਂਦੀ ਹੈ ਕਿ ਆਪ ਜਾ ਸਕਦੇ ਨੇ, ਬੇਸ਼ੱਕ ਉਹਦਾ ਖੰਡਨ ਕਰ ਦਿੱਤਾ ਉਹਨਾਂ ਨੇ, ਪਰ ਅੱਜ ਟਿਕਟ ਅਨਾਉਂਸ ਹੋ ਜਾਂਦੀ ਹੈ।
ਨਹੀਂ, ਦੇਖੋ ਇਹ ਤਾਂ ਸੁਭਾਵਿਕ ਹੈ। ਪਹਿਲੀ ਗੱਲ ਆਪ ਕਿਸੇ ਦਾ ਅੱਜਕੱਲ ਪਤਾ ਨਹੀਂ ਲੱਗਦਾ ਵੀ ਕੌਣ ਕਿੱਧਰ ਜਾ ਰਿਹਾ, ਪਰ ਟਿਕਟ ਕੱਟਣ ਦਾ ਮਤਲਬ ਸਿਰਫ ਇਹੀ ਸੀਗਾ ਕਿ ਉਹਨਾਂ ਨੂੰ ਪੰਜਾਬ, ਕਿਉਂਕਿ ਪੰਜਾਬ ਦਾ ਚਿਹਰਾ ਮੋਹਰਾ ਆਇਆ ਔਰ ਇਸ ਵਾਰੀ ਤੁਸੀਂ 13 ਕੈਂਡੀਡੇਟ ਪੂਰੇ ਕਰਨੇ ਆ।
ਜੀ।
ਹਰ ਪਾਰਟੀ ਸੰਘਰਸ਼ ਕਰ ਰਹੀ ਹੈ, ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਜਿਹੜੀ ਸੱਤਾਧਾਰੀ ਪਾਰਟੀ ਆ, ਉਹ ਵੀ ਸੰਘਰਸ਼ ਕਰ ਰਹੀ ਹੈ 13 ਕੈਂਡੀਡੇਟਸ ਦੇ ਲਈ। ਜੇ ਆਪਾਂ ਗੱਲ ਕਰੀਏ BJP ਦੀ, ਉਹ ਵੀ ਸੰਘਰਸ਼ ਕਰ ਰਹੀ ਹੈ। ਕਾਂਗਰਸ ਦਾ ਤਾਂ ਵੈਸੇ ਹੀ ਆਪਾਂ ਕਹਿ ਲਈਏ ਕਿ ਬਹੁਤ ਲੇਟ ਆ। ਕਾਂਗਰਸ ਦਾ ਇਹ ਹਿਸਟਰੀ ਰਹੀ ਆ ਕਿ ਉਹ ਸਭ ਤੋਂ ਪਹਿਲਾਂ ਕੈਂਡੀਡੇਟ ਅਨਾਉਂਸ ਕਰ ਦਿੰਦੇ ਸੀ, ਪਰ ਇਸ ਸਮੇਂ ਦੇਖੋ ਕਿ ਉਹਨਾਂ ਦੇ ਜਿਹੜੇ ਕੈਂਡੀਡੇਟ ਆ ਜਾਂ ਉਹਨਾਂ ਦੇ ਜਿਹੜੇ ਲੀਡਰ ਆ, ਜਿਹੜੇ ਚਾਹੁੰਦੇ ਸੀ ਵੀ ਅਸੀਂ ਲੜੀਏ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਆ, ਉਹ ਪਿਛਲਖੋਰੀ ਪੈਰ ਨੱਪਦੇ ਨਜ਼ਰ ਆ ਰਿਹਾ। ਸੋ ਫਰੀਦਕੋਟ ਦੀ ਗੱਲ ਕਰਦੇ ਆ, ਫਰੀਦਕੋਟ ਮਾਲਵੇ ਦੀ ਇਹ ਸੀਟ ਆ। ਇਸ ਸੀਟ ਦੇ ਉੱਤੇ ਸੈਲੀਬ੍ਰਿਟੀ ਜਿਹੜਾ, ਖਾਸ ਕਰਕੇ ਇਦਾਂ ਦਾ ਸੈਲੀਬ੍ਰਿਟੀ ਜਿਹਦਾ ਜਿਹੜਾ ਫਰੈਸ਼ ਫੇਸ ਹੋਵੇ ਹੈ ਨਾ, ਉਹ ਜਗ੍ਹਾ ਫੇਸ ਹੋਵੇ, ਮੈਨੂੰ ਲੱਗਦਾ ਕਿ ਠੀਕ ਆ। ਬਾਕੀ ਤਾਂ ਸਮਾਂ ਦੱਸੇਗਾ ਵੀ ਰਿਜ਼ਲਟ ਕੀ ਹੋਵੇਗਾ, ਕੈਂਪੇਨ ਦੀ ਧਾਰ ਦੱਸੂਗੀ ਕਿ ਕਿਵੇਂ ਦਾ ਚੱਲਦਾ।
ਲੱਗਦਾ ਕਿ ਫਰੀਦਕੋਟ ਦੇ ਵਿੱਚ ਹੈ ਕਿ ਕਲਾਕਾਰਾਂ ਦਾ ਮੁਕਾਬਲਾ ਹੋਊਗਾ ਆਪਸ।
ਵਾਕਿਆ ਤੁਸੀਂ ਕਹਿ ਸਕਦੇ ਆ ਕਰਮਜੀਤ ਅਨਮੋਲ ਵਰਸਸ ਰਾਜ ਹੰਸ ਹੋ ਸਕਦੇ ਆ। ਸੋ ਕਲਾਕਾਰ ਕਾਂਗਰਸ ਉਹ ਸੁਭਾਵਿਕ ਹੈ, ਕਾਂਗਰਸ ਵੀ ਤੁਸੀਂ ਇਦਾਂ ਦਾ ਉਮੀਦਵਾਰ ਉਤਾਰੇਗੀ।
ਕਾਂਗਰਸ ਵੀ ਇਦਾਂ ਦਾ ਕੋਈ ਉਮੀਦਵਾਰ ਲੈ ਕੇ ਆ ਸਕਦੀ?
ਜੇ ਘੱਟੋ ਘੱਟ ਇਹ ਵੀ ਕਹਿ ਲਈਏ ਵੀ ਜੇ ਇਦਾਂ ਦਾ ਉਮੀਦਵਾਰ ਨਹੀਂ ਤੇ ਇਹਨਾਂ ਦੇ ਟੱਕਰ ਦਾ ਉਮੀਦਵਾਰ ਤੇ ਹੋਏਗਾ ਜਿਹੜਾ ਕਿ ਬਹੁਤ ਚੰਗਾ ਫੇਸ ਹੋਵੇ, ਜਿਹਦਾ ਫੇਸ ਪਛਾਣਿਆ ਹੋਵੇ।
ਜੀ
ਉਧਰ ਜੇ ਗੱਲ ਲੁਧਿਆਣਾ ਵਾਪਸ ਆ ਜਾਈਏ ਤਾਂ ਲੁਧਿਆਣੇ ਦੇ ਵਿੱਚ ਰਵਨੀਤ ਬਿੱਟੂ ਦਾ ਤੋੜ ਵੀ ਲੱਭਣਾ ਬਹੁਤ ਔਖਾ ਆ, ਕਿਉਂਕਿ ਦੋ ਵਾਰ ਦੇ ਉਹ MP ਆ ਤੇ ਕਾਂਗਰਸ ਜਿਹੜੀ ਆ ਉਹਨਾਂ ਦੇ ਦੋਸਤ ਨੂੰ ਵੀ ਉਤਾਰ ਸਕਦੇ ਆ, ਭਾਰਤ ਭੂਸ਼ਣ।
ਜੀ।
ਉਧਰ ਆਪਾਂ ਗੱਲ ਵੀ ਕਰਦੇ ਸੀ ਕਿ ਮਨੀਸ਼ ਤਿਵਾੜੀ ਉਹਨਾਂ ਦੇ ਨਾਲ ਗੱਲਬਾਤ ਹੋਣ ਡਈ ਆ, ਪਰ ਫਿਲਹਾਲ ਦੱਸ ਦਈਏ ਕਿ ਰਵਨੀਤ ਬਿੱਟੂ ਜਿਨ੍ਹਾਂ ਨੇ ਥੋੜੇ ਦਿਨ ਪਹਿਲਾਂ ਸਟੇਜ ਦੇ ਉੱਤੇ ਜਾ ਕੇ ਸਭ ਤੋਂ ਛੁਪੇ ਰੁਸਤਮ ਮਿਲਾਂ ਦਾ ਰਵਨੀਤ ਬਿੱਟੂ ਹੀ ਨਿਕਲੇ ਆ, ਉਦੋਂ ਪਤਾ ਲੱਗਿਆ ਕਿਉਂਕਿ ਅਸੀਂ ਭਾਰਤ ਭੂਸ਼ਣ ਆਸ਼ੂ ਉਹਨਾਂ ਨਾਲ ਗੱਲ ਕੀਤੀ ਫੋਨ ਦੇ ਉੱਤੇ, ਉਹਨਾਂ ਦੀ ਧਰਮ ਪਤਨੀ ਦੇ ਅਸੀਂ ਸਟੇਟਮੈਂਟ ਵੀ ਚਲਾਈ ਆ। ਉਹ ਕਹਿੰਦੇ ਵੀ ਸਾਨੂੰ ਤੱਕ ਨਹੀਂ ਪਤਾ, ਇੱਕ ਦਿਨ ਪਹਿਲਾਂ ਤਾਂ ਅਸੀਂ ਨਾਲ ਬੈਠੇ ਸੀਗੇ, ਇੱਥੋਂ ਤੱਕ ਕਿ ਜਿਹੜੇ ਕਹਿੰਦੇ ਵੀ ਉਹਨਾਂ ਦਾ ਜਿਹੜਾ ਸੈਕਟਰੀ ਆ ਤੇ ਸਾਡਾ ਸੈਕਟਰੀ ਜਿਹੜਾ ਆ, ਐਡਵਾਈਜ਼ਰ ਜਿਹੜਾ ਡਾਇਰੀ ਮੇਨਟੇਨ ਕਰਦਾ, ਉਹ ਚੰਗੇ ਮਿੱਤਰ ਆ, ਕਹਿੰਦੇ ਉਹਨਾਂ ਨੂੰ ਵੀ ਨਹੀਂ ਪਤਾ ਸੀਗਾ ਵੀ ਇਹ ਜਾਣਾ ਆ, ਕਿਉਂਕਿ ਦੱਸਿਆ ਹੁਣ ਕਿਹਾ ਹੋਣਾ ਵੀ ਤੁਸੀਂ ਕਿਸੇ ਨੂੰ ਦੱਸਣਾ ਨਹੀਂ ਆ। ਉਦੋਂ ਹੀ ਪਤਾ ਲੱਗਾ ਜਦੋਂ ਹਾਰ ਪੈ ਗਏ। ਸੋ ਲੁਧਿਆਣੇ ਦੀ ਸੀਟ ਵੀ ਕਰ ਲਈਏ। ਉਧਰ ਸੁਸ਼ੀਲ ਰਿੰਕੂ, ਬਹੁਤ ਇੰਟਰਸਟਿੰਗ ਸੀਟ ਜਿਹੜੀ ਜਲੰਧਰ ਵਾਲੀ, ਇੱਕ ਬੰਦਾ ਜਿਹੜਾ ਇੱਕ ਸਾਲ 'ਚ ਤਿੰਨ ਪਾਰਟੀਆਂ ਬਦਲ ਲੈਂਦਾ, ਉਸ ਬੰਦੇ ਨੂੰ ਸੀਟ ਦੇਣੀ ਮੈਨੂੰ ਲੱਗਦਾ ਬਾਕੀ ਜੇਰੇ ਵਾਲੀ ਗੱਲ ਵੀ ਆ। ਔਰ ਸੁਸ਼ੀਲ ਰਿੰਕੂ ਕਿਉਂਕਿ ਉਹ ਥੋੜ੍ਹੇ ਦਿਨ ਪਹਿਲਾਂ ਆਇਆ ਔਰ ਸਭ ਤੋਂ ਜ਼ਿਆਦਾ ਚਰਚਾ ਜਿਹੜੀ ਹੈ ਖਾਸ ਕਰਕੇ ਦੁਆਬੇ ਏਰੀਆ ਦੇ ਵਿੱਚ ਜਿਹਦੀ ਹੋਈ ਆ, ਉਹ ਰਿੰਕੂ ਸਾਹਿਬ ਤੇ ਸ਼ੀਤਲ ਅੰਗੁਰਾਲ ਦੀ ਆ। ਤੇ ਸਾਨੂੰ ਲੱਗਦਾ ਸੀ ਅੰਗੁਰਾਲ ਸਾਹਿਬ ਦੀ ਵੀ ਕਿਤੇ ਸੈਟਲਮੈਂਟ ਹੋਏਗੀ, ਪਰ ਸ਼ੀਤਲ ਅੰਗੁਰਾਲ ਤੇ ਚਲੋ ਫੋਰ ਸ਼ੋਰ ਸ਼ਾਟ ਖੇਡ ਗਏ।
ਜੀ। ਤੇ ਦੁਆਬੇ ਦੀ ਹੁਣ ਆਪਾਂ ਗੱਲ ਕਰਦੇ ਸੀ, ਦੁਆਬੇ ਟਿਕਟ ਤਾਂ ਅਨਾਉਂਸ ਕਰ ਦਿੱਤੀ, ਪਰ ਹੁਣ ਮਾਲਵੇ ਦੀ ਗੱਲ ਕਰ ਲੈਂਦੇ ਹਾਂ। ਮਾਲਵੇ 'ਚ ਮਹਾਰਾਣੀ ਪ੍ਰਨੀਤ ਕੌਰ ਨੂੰ ਟਿਕਟ ਦਿੱਤੀ ਗਈ ਪਟਿਆਲੇ ਤੋਂ, ਕਾਂਗਰਸ ਤੋਂ ਐਮਪੀ ਰਹੇ ਨੇ, ਕੀ ਲੱਗਦਾ ਹੈ?
ਦੇਖੋ, ਜਿੱਤ ਹਾਰ ਜਿਹੜੀ ਆ ਨਾ ਉਦੋਂ ਪਤਾ ਲੱਗਦੀ ਇੰਨੀ ਪਹਿਲੇ, ਕਿਉਂਕਿ ਸੁਭਾਵਿਕ ਪੰਜਾਬ ਦੇ ਵਿੱਚ ਜਿਹੜੀ ਚੋਣ ਆ ਉਹ 1 ਜੂਨ ਤੋਂ ਸ਼ੁਰੂ ਹੋਣੀ ਆ ਨਾ ਤੇ 4 ਨੂੰ ਆਪਣੇ ਰਿਜ਼ਲਟ ਆਉਣਾ ਆ। ਕੈਪਟਨ ਅਮਰਿੰਦਰ ਹੁਣਾਂ ਦਾ ਰਸੂਖ ਤੇ ਬਹੁਤ ਤਕੜਾ ਆ। ਹਾਲਾਂਕਿ ਆਪਾਂ ਨੂੰ ਲੱਗਦਾ ਸੀ ਵੀ ਉਹਨਾਂ ਦੀ ਧੀ ਇੰਦਰਬੀਰ ਕੌਰ ਜਿਹੜੀ ਹੈ ਉਹ ਮੈਦਾਨ ਦੇ ਵਿੱਚ ਆਉਣਗੇ, ਪਰ ਪ੍ਰਨੀਤ ਕੌਰ ਕਿਉਂਕਿ ਵੱਡਾ ਨਾਮ ਹੈ ਕਾਂਗਰਸ ਤੋਂ, ਉਹ ਇਸੇ ਪੋਸਟ ਦੇ ਉੱਤੇ ਰਹੇ ਨੇ ਔਰ ਆਪਾਂ ਕਹਿ ਲਈਏ ਕਿ ਪ੍ਰੇਮ ਸਿੰਘ ਚੰਦੂ ਮਾਜਰਾ ਜਾਂ ਧਰਮਵੀਰ ਗਾਂਧੀ ਤੋਂ ਇਲਾਵਾ ਉਹਨਾਂ ਨੂੰ ਕੋਈ ਹਰਾ ਵੀ ਨਹੀਂ ਸਕਿਆ ਉਸ ਜਗ੍ਹਾ ਦੇ ਉੱਤੋਂ। ਹੋਲਡ ਤੇ ਪਰਿਵਾਰ ਦਾ ਬਹੁਤ ਹੈ। ਖਾਸ ਕਰਕੇ ਮੈਨੂੰ ਯਾਦ ਹੈ ਵੀ ਜਦੋਂ ਪੰਜਾਬ ਦੇ ਵਿੱਚ ਪਿਛਲੀ ਵਾਰ ਹੜ੍ਹ ਆਏ ਤੇ ਉੱਥੇ ਮਾਲਵੇ ਵਾਲਿਆਂ ਦੇ ਨਾਲ ਸਾਡੀ ਗੱਲਬਾਤ ਹੋਈ ਤੇ ਉਹ ਮਾਲਵੇ ਵਾਲੇ ਕਹਿੰਦੇ ਆ ਵੀ ਸਾਡਾ ਰਾਜਾ ਸਾਡੇ ਨਾਲ ਗੁੱਸੇ ਆ, ਉਹ ਕਹਿੰਦਾ ਜਿਹਨੂੰ ਸਿਲੈਕਟ ਕੀਤਾ ਤੁਸੀਂ ਉਹ ਤੋਂ ਉਸ ਮਹਾਰਾਣੀ ਤੋਂ ਚੜ੍ਹਾ ਲਓ ਨੱਥ ਚੂੜਾ।
ਜੀ।
ਉਹ ਕਹਿੰਦੇ ਵੀ ਅਸੀਂ ਤਾਂ ਹੁਣ ਮਹਾਰਾਣੀ ਨੂੰ ਪਾਉਣੀ ਆ ਵੋਟ। ਇੱਕ ਫੈਕਟਰ ਜਿਹਾ ਵੀ ਹੁੰਦਾ, ਬਾਕੀ ਮਹਾਰਾਣੀ ਜਿੱਤਦੀ ਕਿ ਨਹੀਂ ਜਿੱਤਦੇ ਇਹ ਤਾਂ ਪਤਾ ਲੱਗੂਗਾ। ਔਰ ਫਿਲਹਾਲ ਕਿਉਂਕਿ ਇਹ ਪਰ ਸੀਟ ਜਿਹੜੀ ਆ, ਕਿਉਂਕਿ ਨਾ ਕਹਿ ਲਈਏ ਵੀ ਇਹ ਜਿਹੜਾ ਚੰਗਾ ਵੈਲ ਪਲੇ ਆ, ਸੇਫ ਪਲੇ ਆ, ਕਿਉਂਕਿ ਕੋਈ ਵੀ ਪਾਰਟੀ ਜਿਹੜੀ ਹੁਣ ਖਾਸ ਕਰਕੇ BJP ਵਰਗੀ ਪਾਰਟੀ ਜਿਹੜੀ ਕਹਿੰਦੇ ਅਬ ਕੀ ਬਾਰ 400 ਪਾਰ, ਉਹ ਰਿਸਕ ਨਹੀਂ ਲੈਣਾ ਚਾਹੁੰਦੀ। ਉਹ ਘੱਟੋ ਘੱਟ ਰਿਸਕ ਦੇ ਉੱਤੇ, ਮਿਨੀਮਮ ਰਿਸਕ ਦੇ ਉੱਤੇ ਮੈਕਸਿਮਮ ਫਾਇਦਾ ਦੇਖਣ ਦੀ ਗੱਲ ਕਰ ਰਹੇ ਆ। ਔਰ ਪਰਨੀਤ ਮਹਾਰਾਣੀ ਜਿਹੜੀ ਪਰਨੀਤ ਕੌਰ ਹੈ, ਕੈਪਟਨ ਅਮਰਿੰਦਰ ਹੁਣਾਂ ਦੀ ਵਾਈਫ ਪਰਨੀਤ ਕੌਰ ਜਿਹੜੇ ਆ, ਉਹਨਾਂ ਨੂੰ ਜੇ ਉਤਾਰਿਆ ਤੇ ਉਹਨਾਂ ਨੂੰ ਲੱਗਦਾ ਵੀ ਇਹ ਸ਼ੋਰ ਸ਼ਾਟ ਆ ਉਹਨਾਂ ਦਾ।
ਤੇ ਗੱਲ ਹੁਣ ਕਰ ਲੈਂਦੇ ਹਾਂ ਅੰਮ੍ਰਿਤਸਰ ਸੀਟ ਦੀ। ਦੁਆਬੇ ਦੀ ਗੱਲ ਹੋ ਗਈ, ਮਾਲਵੇ ਦੀ ਹੋ ਗਈ, ਮਾਝੇ 'ਚ ਲੈ ਚੱਲਦੇ ਹਾਂ। ਮਾਝੇ ਦੇ ਵਿੱਚ ਤਰਨਜੀਤ ਸਿੰਘ ਸੰਧੂ ਨੂੰ ਉਮੀਦਵਾਰ ਬਣਾ ਦਿੱਤਾ ਗਿਆ। ਦੋ ਵਾਰ ਡਿਪਲੋਮੈਟ ਰਹੇ ਨੇ US ਦੇ ਵਿੱਚ ਉਹ ਭਾਰਤ ਦੇ ਵੱਲੋਂ, ਤੇ ਪਰ ਫਿਲਹਾਲ ਜੋ ਸਿਆਸਤ ਵਿੱਚ ਹੁਣ ਕਦਮ ਰੱਖਣ ਜਾ ਰਹੇ ਨੇ, ਉਹਨਾਂ ਨੂੰ ਟਿਕਟ ਦੇ ਕੇ ਮੈਦਾਨ 'ਚ ਉਤਾਰਿਆ ਗਿਆ। ਇਹ ਤੋਂ ਪਹਿਲਾਂ ਵੀ ਇਹਦੇ ਕਹਿੰਦੇ ਆ ਕਿ ਅੰਮ੍ਰਿਤਸਰ ਬਾਰੇ ਇਹ ਕਿਹਾ ਜਾਂਦਾ ਕਿ ਜਿਹੜਾ ਇੱਥੋਂ ਹਾਰ ਜਾਂਦਾ ਉਹ ਮੰਤਰੀ ਬਣ ਜਾਂਦਾ। ਕਿਹਾ ਕਿ ਜਿੱਤ ਕੇ ਮੰਤਰੀ ਬਣਿਆ ਜਾ ਸਕਦਾ ਉੱਥੋਂ?
ਦੇਖੋ, ਇਹ ਵੀ ਗੱਲ ਬੜੀ ਆ ਵੀ ਜਿਹੜਾ ਇੱਥੋਂ ਕੰਟੈਸਟ ਕਰਦਾ ਰਿਹਾ BJP ਦਾ, ਉਹ ਜਿੱਤਦਾ ਨਹੀਂ ਰਿਹਾ।
ਜੀ ਜੀ।
ਹੁਣ ਤੁਸੀਂ ਜਿਵੇਂ ਕਿਹਾ ਵੀ ਜਿੱਤ ਕੇ ਮੰਤਰੀ ਬਣ ਸਕਦੇ ਆ, ਇਹ ਤਾਂ ਦੇਖਣ ਵਾਲੀ ਗੱਲ ਹੋਏਗੀ। ਬਾਕੀ ਬਦਲਾਅ ਜਦੋਂ ਨਾ ਹਰ ਕੋਈ ਚਾਹੁੰਦਾ ਆ, ਹਲੇ ਤਾਂ ਉਹਨਾਂ ਨੇ ਕੈਂਡੀਡੇਟ ਅਨਾਉਂਸ ਕੀਤੇ ਆ। ਇਹਨਾਂ ਕੈਂਡੀਡੇਟ ਦਾ ਮਤਲਬ ਦੇਖੋ ਹੁਣ ਤਰਨਜੀਤ ਸਿੰਘ ਆ, ਕਈ ਵਾਰੀ ਨਾ ਤੁਸੀਂ ਐਮਬੈਸਡਰ ਬਹੁਤ ਚੰਗੇ ਹੁੰਦੇ ਆ, ਤੁਸੀਂ ਡਿਪਲੋਮੈਟ ਬਹੁਤ ਚੰਗੇ ਹੁੰਦੇ ਆ, ਪਰ ਲੋਕਾਂ ਦੇ ਨਾਲ ਕਨੈਕਟ ਕਰਨਾ, ਕਿਉਂਕਿ ਕਹਿੰਦੇ ਨਾ ਵੀ ਲੋਕ ਤੁਹਾਡੇ, ਹੁਣ ਮੈਂ ਨਾ ਉਹ ਗੱਲ ਸੋਚਦਾ ਸੀ ਵੀ ਮੰਡੀ ਦੇ ਵਿੱਚ ਕੰਗਣਾ ਰਣੌਤ ਇਹਨਾਂ ਨੇ ਉਤਾਰੀ ਆ ਤੇ ਉਹਦੇ ਪਿੱਛੇ ਬਹੁਤ ਰਸ਼ ਆ ਰਿਹਾ, ਤੇ ਕਈਆਂ ਦੇ ਨਾਲ ਮੈਂ ਗੱਲਬਾਤ ਕੀਤੀ, ਉਹ ਕਹਿੰਦੇ ਵੀ ਕਈ ਵਾਰ ਇਦਾਂ ਵੀ ਹੁੰਦਾ ਵੀ ਐਕਟਰਸ ਨੂੰ ਦੇਖਣ ਦੇ ਲੋਕ ਲੋਕ ਆ ਜਾਂਦੇ ਆ ਤੇ ਵੋਟ ਨੂੰ ਵੋਟ 'ਚ ਕਨਵਰਟ ਕਰਨਾ ਬਹੁਤ ਟਫ ਆ।
ਹੁਣ ਇਦਾਂ ਹੀ ਆ ਤਰਨਜੀਤ ਸਿੰਘ ਹੁਣਾਂ ਹੀ, ਹਾਲਾਂਕਿ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਨੇ ਉਹ ਵੱਡੇ ਰਸੂਖ ਦੇ ਉੱਤੇ ਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਆ, ਉਹਨਾਂ ਦੇ ਦਾਦਾ ਜੀ ਤੇਜਾ ਸਿੰਘ ਸਮੁੰਦਰੀ, ਮਤਲਬ ਉਹਨਾਂ ਦਾ ਰਸੂਖ ਬਹੁਤ ਆ ਉਹਨਾਂ ਬੰਦਿਆਂ ਦਾ, ਹਨਾ। ਪਰ ਇਹ ਇਦਾਂ ਦੇ ਡਿਪਲੋਮੈਟ ਜਿਹੜੇ ਹੁੰਦੇ ਨਾ, ਇਹ ਕਨੈਕਟਡ ਘੱਟ ਹੁੰਦੇ ਆ। ਹੁਣ ਕਨੈਕਟਡ ਕਰਨਾ ਆਪਣੇ ਆਪ ਨੂੰ
ਕਨੈਕਟਡ ਹੋਣ ਲਈ ਉਹਨਾਂ ਨੇ ਪਹਿਲਾਂ ਹੀ ਦਾਅ ਖੇਡ ਦਿੱਤਾ ਕਿ ਕਹਿੰਦੇ ਮੈਂ ਚਾਹੁੰਦਾ ਕਿ ਪਾਕਿਸਤਾਨ ਨਾਲ ਵਪਾਰ ਖੁੱਲ੍ਹ ਜਾਏ, ਸਰਹੱਦ ਖੁੱਲ੍ਹ ਜਾਵੇ, ਅਸੀਂ ਇਸੇ ਜ਼ੋਰ ਤੇ ਲੱਗੇ ਹੋਏ ਹਾਂ। ਕੀ ਇਸ ਮੁੱਦੇ ਤੇ ਚੋਣ ਲੜੀ ਜਾ ਸਕਦੀ ਹੈ?
ਦੇਖੋ, ਇਹ ਮੁੱਦਾ ਬਹੁਤ ਸੋਹਣਾ ਆ, ਪਰ ਮੁੱਦੇ ਦੇ ਉੱਤੇ ਪਰ ਗੱਲ ਹੈ ਨਾ, ਅੰਮ੍ਰਿਤਸਰ ਤੋਂ ਚੋਣ ਲੜਨੀ ਆ, ਅੰਮ੍ਰਿਤਸਰ ਆਲਿਆਂ ਦਾ ਹੋਣਾ ਪੈਣਾ ਆ।
ਜੀ
ਤੁਸੀਂ US ਦੇ ਵਿੱਚ ਬੈਠ ਕੇ ਜਾਂ ਉੱਥੇ ਬੈਠ ਕੇ ਨਹੀਂ ਨਾ, ਗਰਾਊਂਡ ਦੇ ਵਿੱਚ ਜਿਹੜੀ ਦੇਖੋ ਵੋਟਰ, ਪਿਛਲੀ ਵਾਰੀ ਦੇ ਹਿਸਾਬ ਲਾ ਲਓ, ਜਦੋਂ ਵਿਧਾਨ ਸਭਾ ਚੋਣਾਂ ਹੋਈਆਂ ਤੇ ਬਾਦਲਾਂ ਦੇ ਪਿੱਛੇ ਬੜਾ ਵੱਡਾ ਇਕੱਠ ਸੀਗਾ। ਸੁਖਬੀਰ ਬਾਦਲ ਜੇ ਕਹਿ ਲਈਏ ਜਾਂ ਪ੍ਰਕਾਸ਼ ਸਿੰਘ ਬਾਦਲ ਹੋਣੀ ਜਦੋਂ ਆਏ ਆ ਤਾਂ ਲੋਕਾਂ ਦੇ ਇੰਨਾ ਇਕੱਠ, ਮੈਨੂੰ ਲੱਗਦਾ ਸੀ, ਮੈਨੂੰ ਕੋਈ ਪੁੱਛਦਾ ਰਿਵਿਊ ਕੀ ਆ, ਮੈਂ ਕਿਹਾ ਇਕੱਠ ਤੇ ਬਹੁਤ ਆ, ਵੀ ਲੱਗਦਾ ਸੀਟ ਕੱਢਣਗੇ, ਵੀ ਬਾਦਲ ਸਾਹਿਬ ਨੂੰ ਜਾਂਦੇ ਜਾਂਦੇ ਤੋਹਫਾ ਦੇ ਦੇਣਾ। ਉਹ ਤੁਸੀਂ ਦੇਖੋ ਵੀ ਕਿੰਨਾ ਲੋਕਾਂ ਨੇ, ਉਹ ਜਿੰਨਾ ਇਕੱਠ ਸੀ, ਇੱਕ ਨੇ ਮੈਨੂੰ ਲੱਗਦਾ ਵੋਟ ਨਹੀਂ ਪਾਈ ਜਿੰਨਾ ਉਹਨਾਂ ਦਾ ਵੋਟ ਬੈਂਕ ਸੀਗਾ। ਸੋ ਵੋਟਰਾਂ ਨੂੰ ਦੇਖੋ, ਤੁਸੀਂ ਗਰਾਊਂਡ ਦੇ ਉੱਤੇ ਕੀ ਕਰ ਰਹੇ ਹੋ, ਵੋਟਰ ਨੂੰ ਅੱਜ ਕੱਲ੍ਹ ਪੋਲਿੰਗ ਬੂਥ ਤੱਕ ਲੈ ਕੇ ਆਉਣਾ, ਮਤਲਬ ਆਪਣੀ ਰਸ਼ ਨੂੰ, ਆਡੀਅੰਸ ਨੂੰ ਪੋਲਿੰਗ ਬੂਥ 'ਚ ਕਨਵਰਟ ਕਰਨਾ ਬਹੁਤ ਟਫ ਆ। ਫਿਲਹਾਲ 6 ਸੀਟਾਂ ਨੇ, ਇੱਕ ਵਾਰ ਮੈਨੂੰ ਲੱਗਦਾ 6 ਸੀਟਾਂ ਦੁਬਾਰਾ ਤੁਸੀਂ ਦੱਸ ਦਿਓ ਤਾਂ ਵੁੱਡ ਬੀ ਗ੍ਰੇਟ, ਕਿਉਂਕਿ ਜਿਹੜੇ ਨਾਮ ਨੇ ਨਾ, ਇਹ ਬਹੁਤ ਪਛਾਣੇ ਹੋਏ ਨਾਂ ਆ।
ਬਿਲਕੁਲ
ਐਦਾਂ ਨਹੀਂ ਹੈਗਾ ਵੀ ਪੰਜਾਬ ਦੇ ਵਿੱਚ ਇਹ ਪਛਾਣੇ ਹੋਏ ਨਾਮ ਨਹੀਂ ਹੈਗੇ। ਤੇ ਜੇ ਬਾਕੀ ਦੇ ਮੈਨੂੰ ਲੱਗਦਾ ਜਿਹੜੇ ਵੀ ਇਦਾਂ ਦੇ ਨਾਮ ਆ ਗਏ ਨਾ ਸਤਨਾਮ, ਤੇ ਪਾਰ ਉਤਾਰਾ ਹੋ ਸਕਦਾ, ਨੈਕ ਟੂ ਨੈਕ ਟੱਕਰ ਹੋ ਜਾਣੀ ਆ।
ਜੀ ਬਿਲਕੁਲ, ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਖਹਿਰਾ ਜ਼ਿਆਦਾ ਜਾਣਕਾਰੀ ਦੇ ਲਈ। ਤੇ ਦੱਸ ਦਈਏ ਕਿ 6 ਉਮੀਦਵਾਰਾਂ ਦਾ ਐਲਾਨ ਕੀਤਾ ਜਾ ਚੁੱਕਾ ਹੈ। ਭਾਜਪਾ ਨੇ ਸਨੀ ਦਿਓਲ ਦੀ ਟਿਕਟ ਕੱਟ ਦਿੱਤੀ ਹੈ। ਜੀ ਹਾਂ, ਸਨੀ ਦਿਓਲ ਦੀ ਟਿਕਟ ਕੱਟੀ ਗਈ ਹੈ। ਫਿਲਹਾਲ ਸਭ ਤੋਂ ਵੱਡੀ ਜਾਣਕਾਰੀ ਕਹਿ ਸਕਦੇ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 6 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਭਾਜਪਾ ਦੇ ਵੱਲੋਂ, ਵੱਡਾ ਦਾਅ ਇੱਥੇ ਖੇਡਿਆ ਗਿਆ। ਫਿਲਹਾਲ 6 ਉਮੀਦਵਾਰ ਤੁਹਾਡੇ ਤੇ ਸਕਰੀਨ ਤੱਕ ਪਹੁੰਚਦੇ ਕਰ ਰਹੇ ਹਾਂ।